ਤੇ ਮੇਰੇ ਕੋਲ $10 ਸੀਗੇ ਉਸ ਟਾਈਮ। ਬਸ ਉਸ ਤੋਂ ਇਹ ਸੋਚਿਆ ਸੀ ਬਾਹਰ ਜਾਣਾ, ਤੇ ਇਹ ਨਹੀਂ ਪਤਾ ਸੀ ਵੀ ਇੰਨੀ ਸਟਰਗਲ ਕਰਨੀ ਪੈਂਦੀ ਹੈ ਉਸ ਟਾਈਮ, ਇਹ ਨਹੀਂ ਸੋਚਿਆ ਸੀਗਾ।
ਤੁਹਾਨੂੰ ਅੱਗੇ।
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਅੱਗੇ ਅੱਗੇ ਫਿਰ ਮੇਰੇ ਕੋਲ ਮੈਂ ਕਾਰ ਦਾ ਲਾਇਸੈਂਸ ਪਾਸ ਕੀਤਾ 2003 ਦੇ ਵਿੱਚ, ਤੇ ਫਿਰ ਕਾਰ ਸਾਲ ਕੁ ਚਲਾਉਣ ਤੋਂ ਬਾਅਦ ਫਿਰ ਮੈਂ ਬੱਸ ਦਾ ਟੈਸਟ ਪਾਸ ਕੀਤਾ। ਕਾਰਾਂ ਜਦੋਂ ਨਵੇਂ ਮੁੰਡੇ ਜਿਹੜੇ ਆਉਂਦੇ ਆ ਪੰਜਾਬ ਤੋਂ ਆਪਣੇ, ਉਹ ਕਹਿੰਦੇ ਸਾਨੂੰ ਪੰਜਾਬੀ 'ਚ ਸਿਖਾਉਣ ਵਾਸਤੇ ਚਾਹੀਦਾ ਬੰਦਾ, ਇੰਗਲਿਸ਼ ਸਾਡੇ ਉੱਪਰ ਦੀ ਲੰਘ ਜਾਂਦੀ ਆ।
ਹਾਂਜੀ।
ਇਸ ਕਰਕੇ ਫਿਰ ਪੰਜਾਬੀ 'ਚ ਇੰਸਟਰਕਸ਼ਨਾਂ ਬੰਦੇ ਨੂੰ ਸਮਝਾਉਣਾ ਈਜ਼ੀ ਹੋ ਜਾਂਦਾ।
ਸਤਿ ਸ੍ਰੀ ਅਕਾਲ ਪੰਜਾਬੀਓ, ਅਸੀਂ ਨਾ ਅੱਜ ਤੁਹਾਨੂੰ ਇੱਥੇ ਜਿਹੜੀ ਡਰਾਇਵਿੰਗ ਸਿਖਾਈ ਜਾਂਦੀ ਹੈ ਕਾਰਾਂ ਦੀ ਤੇ ਟਰੱਕਾਂ ਦੀ, ਤੇ ਉਹਦੇ ਬਾਰੇ ਗੱਲਬਾਤ ਕਰਾਵਾਂਗੇ। ਤੇ ਸਾਡੇ ਨਾਲ ਹੋਣਗੇ ਆ ਬਾਈ ਜਿਹੜੇ ਡਰਾਇਵਿੰਗ ਸਿਖਾਉਂਦੇ ਆ ਨਾ, ਆਪਣਾ ਟਰੱਕ ਲਈ ਆਉਂਦੇ ਆ। ਤੇ ਇਹ ਇਸ ਬਾਈ ਦੇ ਨਾਲ ਆਪਾਂ ਟਰੱਕ ਦੇ ਵਿੱਚ ਬਹਿੰਦੇ ਆ ਤੇ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਕਾਫੀ ਸਾਰੇ ਲੋਕ ਨੇ ਜਿਹੜੇ ਇੱਥੇ ਕਾਰ ਜਾਂ ਟਰੱਕ ਸਿੱਖਣਾ ਚਾਹੁੰਦੇ ਹੁੰਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਵਿਚਾਰਿਆਂ ਨੂੰ, ਤੇ ਉਹ ਹੈਵੀ ਕੰਮ ਨੇ ਜਿਹੜੇ ਉਹ ਕਰ ਨਹੀਂ ਸਕਦੇ। ਤੇ ਆਪਾਂ ਡਰਾਈਵ ਵਿਦ ਕੌਨਫੀਡੈਂਸ, ਤੇ ਆਹ ਬਾਈ ਦਾ ਨੰਬਰ ਦਿੱਤਾ ਹੋਇਆ ਤੇ ਆਪਾਂ ਉਹ ਵੀ ਕਰਾਂਗੇ। ਤੇ ਆਪਾਂ ਬਹਿੰਦੇ ਆ ਬਾਈ ਦੇ ਨਾਲ ਟਰੱਕ ਦੇ ਵਿੱਚ ਤੇ ਪੁੱਛਦੇ ਆ ਗੱਲਾਂ ਬਾਤਾਂ ਵੀ ਕਿੱਦਾਂ ਦੀਆਂ ਸ਼ਰਤਾਂ ਨੇ, ਮਤਲਬ ਕਿ ਬਾਈ ਦਾ ਸੰਘਰਸ਼ ਕੀ ਰਿਹਾ।
ਹੂੰ
ਲਓ ਦੋਸਤੋ, ਅਸੀਂ ਟਰੱਕ ਦੇ ਵਿੱਚ ਬਹਿ ਗਏ ਹਾਂ ਤੇ ਇੱਥੇ ਪਹਿਲਾਂ ਆਪਾਂ ਕੁਝ ਗੱਲਾਂ ਇੱਥੇ ਕਰਾਂਗੇ। ਸਾਡੇ ਨਾਲ ਉਸਤਾਦ ਜੀ ਨੇ ਜਿਹੜੇ ਡਰਾਇਵਿੰਗ ਸਿਖਾਉਂਦੇ ਆ, ਤੇ ਆਪਾਂ ਇਹਨਾਂ ਦੇ ਨਾਲ ਪਹਿਲਾਂ ਇਹਨਾਂ ਦੀ ਜ਼ਿੰਦਗੀ ਦੀਆਂ ਕੁਝ ਗੱਲਾਂ ਕਰਦੇ ਹਾਂ। ਹਾਂਜੀ ਉਸਤਾਦ ਜੀ, ਸਾਈਡ ਤੇ ਲਾ ਲਓ, ਆਪਾਂ ਕਰੀਏ ਗੱਲਬਾਤ ਸ਼ੁਰੂ ਜੀ।
ਹਾਂਜੀ, ਠੀਕ ਹੈ ਜੀ।
ਸੋ ਪਹਿਲਾਂ ਤਾਂ ਤੁਸੀਂ ਆਪਣੇ ਪਿਛੋਕੜ ਬਾਰੇ ਦੱਸੋ, ਤੁਸੀਂ ਪੰਜਾਬ ਤੋਂ ਕਿੱਥੋਂ ਜੀ?
ਮੈਂ ਪੰਜਾਬ ਤੋਂ ਰੋਪੜ ਡਿਸਟ੍ਰਿਕਟ ਮੋਰਿੰਡਾ, ਉੱਥੇ ਨਾਲ ਪਿੰਡ ਹੈਗਾ ਕਾਈਨੌਰ, ਉੱਥੋਂ ਆ।
ਜੀ
ਤੇ ਮੈਂ ਇੱਥੇ ਆਇਆ ਸੀਗਾ 2000 10 ਮਈ 2000 ਦੇ ਵਿੱਚ, 2000 ਦੇ ਵਿੱਚ, 25 ਸਾਲ ਪਹਿਲਾਂ।
ਜੀ, ਅੱਜ ਤੋਂ 25 ਸਾਲ ਪਹਿਲਾਂ।
ਹਾਂਜੀ,
ਅੱਜ ਤੁਸੀਂ ਆਏ ਕਿਵੇਂ ਸੀਗੇ, ਕੋਈ ਕਿਸੇ ਵੀਜ਼ੇ ਤੇ ਜਾਂ ਉਰਾਂ ਪਰਾਂ ਦੀ?
ਮੈਂ ਨਹੀਂ ਉਰਾਂ ਪਰਾਂ ਤੇ ਹੀ ਆਇਆ ਸੀ। ਵੀਜ਼ਾ ਮੇਰਾ ਏਅਰਪੋਰਟ ਚੇਂਜ ਹੋਣਾ ਸੀਗਾ, ਤੇ ਮੈਂ ਗੈਟਵਿਕ ਏਅਰਪੋਰਟ ਤੇ ਆਇਆ ਸੀਗਾ ਉਸ ਟਾਈਮ, ਤੇ ਮੇਰੇ ਕੋਲ $10 ਸੀਗੇ ਉਸ ਟਾਈਮ ਜਦੋਂ ਮੈਂ ਬਾਹਰ ਆਇਆ।
ਅੱਛਾ। ਹੂੰ। ਅੱਛਾ ਅੱਛਾ।
ਠੀਕ, ਬਸ। ਤੇ ਫਿਰ
ਆਏ ਕਿਸ ਕੌਨਫੀਡੈਂਸ ਨਾਲ, ਕਿਸ ਵਿਸ਼ਵਾਸ ਨਾਲ ਆਏ ਸੀ ਵੀ ਇੱਥੇ ਤੁਸੀਂ ਤੁਹਾਨੂੰ ਅੱਗੇ?
ਬਸ ਉਸ ਤੋਂ ਇਹ ਸੋਚਿਆ ਸੀ ਬਾਹਰ ਜਾਣਾ, ਤੇ ਇਹ ਨਹੀਂ ਪਤਾ ਸੀ ਵੀ ਇੰਨੀ ਸਟਰਗਲ ਕਰਨੀ ਪੈਂਦੀ ਹੈ ਉਸ ਟਾਈਮ, ਇਹ ਨਹੀਂ ਸੋਚਿਆ ਸੀਗਾ।
ਅੱਛਾ ਜੀ, ਕੀ ਕੀ ਕਰਨਾ ਪਿਆ ਤੁਹਾਨੂੰ ਇੱਥੇ, ਓਟਿਆ ਕਿਹਨੇ ਜਾਂ ਪਹਿਲੀ ਵਾਰੀ ਕੌਣ ਤੁਹਾਨੂੰ ਮਿਲਿਆ ਇੱਥੇ?
ਮੇਰੇ ਨਾਲ ਮੁੰਡਾ ਇੱਕ ਸੀਗਾ, ਫਲਾਈਟ ਦੇ ਵਿੱਚ ਹੀ ਸੀਗਾ, ਉਹਦਾ ਬ੍ਰਦਰ ਸੀਗਾ, ਤੇ ਮੈਨੂੰ ਉਹਦਾ ਨੰਬਰ ਦਿੱਤਾ, ਮੈਂ ਉਹਨੂੰ ਫੋਨ ਕੀਤਾ। ਉਹ ਕਹਿੰਦਾ ਵੀ ਉਹ ਪਾਕਿਸਤਾਨ ਤੋਂ ਸੀਗੇ ਵੀਰ, ਤੇ ਉਹ ਮੈਂ ਫਿਰ ਉਹਨੂੰ ਫੋਨ ਕੀਤਾ, ਉਹ ਕਹਿੰਦਾ ਮੇਰੀ ਸ਼ਾਪ ਹੈਗੀ ਇੱਥੇ ਆ ਜਾਓ। ਮੈਂ ਟੈਕਸੀ ਕਰਕੇ ਗਿਆ, ਟੈਕਸੀ ਦੇ ਪੈਸੇ ਵੀ ਉਹਨਾਂ ਨੇ ਪੇ ਕੀਤੇ।
ਅੱਛਾ
ਠੀਕ ਹੈ ਜੀ, ਮੈਨੂੰ ਰਾਤ ਰੱਖਿਆ, ਰੋਟੀ ਰੂਟੀ ਖਵਾਈ, ਵਧੀਆ ਸੇਵਾ ਕੀਤੀ। ਨੈਕਸਟ ਡੇ ਮੈਨੂੰ ਫਿਰ ਮੇਰਾ ਇੱਕ ਮੁੰਡਾ ਸੀਗਾ ਫਰੈਂਡ ਮੇਰਾ ਉੱਥੇ ਸਾਈਪਰਸ ਸੀਗਾ ਮੇਰੇ ਨਾਲ ਪਹਿਲਾਂ, ਉਹਦਾ ਕਜ਼ਨ ਬ੍ਰਦਰ ਸੀਗਾ ਇੱਥੇ ਬਰਮਿੰਘਮ, ਤੇ ਮੈਂ ਉਹਨੂੰ ਫੋਨ ਕੀਤਾ, ਉਹ ਕਹਿੰਦਾ ਬਰਮਿੰਘਮ ਆ ਜਾਓ।
ਅੱਛਾ।
ਫਿਰ ਮੈਂ ਨੈਕਸਟ ਡੇ ਉੱਥੋਂ ਉਹਨਾਂ ਨੇ ਮੈਨੂੰ ਭਾਰਤ ਕੋਚ ਦੀ ਕੋਚ ਟਿਕਟ ਲੈ ਕੇ ਮੈਂ ਇੱਥੇ ਬਰਮਿੰਘਮ ਦਿੱਤੀ। ਫਿਰ ਬਰਮਿੰਘਮ ਆਇਆ ਮੈਂ ਅਗਲੇ ਦਿਨ, ਤੇ ਫਿਰ ਇੱਥੇ ਆ ਕੇ ਬਸ ਫਿਰ ਸੰਘਰਸ਼ ਸ਼ੁਰੂ।
ਤੇ ਫਿਰ ਫਾਰਮਾਂ ਵਿੱਚ ਵੀ ਕੰਮ ਕੀਤਾ, ਬਿਲਡਰਾਂ ਨਾਲ ਵੀ ਕੰਮ ਕੀਤਾ, ਸ਼ਾਪ 'ਤੇ ਵੀ ਕੰਮ ਕੀਤਾ, 15-15 ਘੰਟੇ ਸਾਰਾ ਕੁਛ ਕੀਤਾ, ਠੀਕ ਹੈ।
ਅੱਛਾ। ਹੂੰ।
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਅੱਗੇ ਅੱਗੇ ਫਿਰ ਮੇਰੇ ਕੋਲ ਮੈਂ ਕਾਰ ਦਾ ਲਾਇਸੈਂਸ ਪਾਸ ਕੀਤਾ 2003 ਦੇ ਵਿੱਚ, ਅਤੇ ਫਿਰ ਕਾਰ ਸਾਲ ਕੁ ਚਲਾਉਣ ਤੋਂ ਬਾਅਦ ਫਿਰ ਮੈਂ ਬੱਸ ਦਾ ਟੈਸਟ ਪਾਸ ਕੀਤਾ, ਅਤੇ ਉਸ ਤੋਂ ਬਾਅਦ ਫਿਰ ਮੈਂ 4-5 ਸਾਲ ਬੱਸ ਚਲਾਈ ਥਾਂਦੀ ਵਾਲਿਆਂ ਦੀ, ਇੱਥੋਂ ਬਰਮਿੰਘਮ ਟੂ ਲੰਡਨ। ਫਿਰ ਉਸ ਤੋਂ ਬਾਅਦ ਫਿਰ ਮੈਂ 2008 ਦੇ ਵਿੱਚ ਲੌਰੀ ਦਾ ਟੈਸਟ ਪਾਸ ਕੀਤਾ, ਅਤੇ 10-11 ਦੇ ਵਿੱਚ ਜਾ ਕੇ ਫਿਰ ਮੈਂ ਬੱਸ ਕਰਕੇ ਉਸ ਤੋਂ ਬਾਅਦ ਫਿਰ ਮੈਂ 2012 ਦੇ ਵਿੱਚ ਨੈਸ਼ਨਲ ਐਕਸਪ੍ਰੈਸ ਜੁਆਇਨ ਕੀਤੀ ਜਾ ਕੇ, 10 ਸਾਲ ਫਿਰ ਮੈਂ ਬੱਸ ਚਲਾਈ।
ਅੱਛਾ।
ਅਤੇ 2019 ਦੇ ਵਿੱਚ ਫਿਰ ਮੈਂ ਇੰਸਟਰਕਟਰ ਦਾ ਕੋਰਸ ਕੀਤਾ, ਫਿਰ ਮੈਂ ਕਾਰਾਂ ਦਾ ਇੰਸਟਰਕਟਰ ਦਾ ਪਾਸ ਕਰ ਲਿਆ ਸੀਗਾ 2019 ਦੇ ਵਿੱਚ।
ਠੀਕ ਹੈ ਜੀ।
ਅਤੇ ਨਾਲ ਹੀ ਉਸ ਤੋਂ ਪਹਿਲਾਂ 2000 ਮੈਂ ਕਿਹਾ 15-16 ਦੇ ਵਿੱਚ ਮੈਂ CPC transport manager ਦਾ ਵੀ ਪਾਸ ਕੀਤਾ, ਨਾਲ ਵੀ ਲੌਰੀਆਂ ਦੇ ਨਾਲ ਟਰਾਂਸਪੋਰਟ ਮੈਨੇਜਰ ਦਾ ਵੀ ਲੋੜ ਪੈਂਦੀ ਆ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ ਕਾਰਾਂ ਸਿਖਾਉਣੀਆਂ ਸ਼ੁਰੂ ਕੀਤੀਆਂ। ਕਾਰਾਂ ਜਦੋਂ ਨਵੇਂ ਮੁੰਡੇ ਜਿਹੜੇ ਆਉਂਦੇ ਆ ਪੰਜਾਬ ਤੋਂ ਆਪਣੇ, ਉਹ ਕਹਿੰਦੇ ਸਾਨੂੰ ਪੰਜਾਬੀ 'ਚ ਸਿਖਾਉਣ ਵਾਸਤੇ ਚਾਹੀਦਾ ਬੰਦਾ, ਇੰਗਲਿਸ਼ ਸਾਡੇ ਉੱਪਰ ਦੀ ਲੰਘ ਜਾਂਦੀ ਆ, ਇਸ ਕਰਕੇ ਫਿਰ ਪੰਜਾਬੀ 'ਚ ਇੰਸਟਰਕਸ਼ਨਾਂ ਬੰਦੇ ਨੂੰ ਸਮਝਾਉਣਾ ਈਜ਼ੀ ਹੋ ਜਾਂਦਾ।
ਹਾਂਜੀ। ਹਾਂਜੀ।
ਅਤੇ ਫਿਰ ਕਾਰਾਂ ਦੇ ਵਿੱਚ ਮੈਂ ਕਾਫੀ ਬਿਜ਼ੀ ਹੋ ਗਿਆ। ਫਿਰ ਜਿਹੜੇ ਮੁੰਡੇ ਕਾਰਾਂ ਦਾ ਸਿੱਖਦੇ ਸੀ ਉਹ ਕਹਿੰਦੇ ਸਾਨੂੰ ਟਰੱਕ ਵੀ ਸਿਖਾਓ।
ਹੂੰ।
ਫਿਰ ਮੈਂ ਟਰੱਕ ਲਾਸਟ ਈਅਰ ਸਟਾਰਟ ਕੀਤਾ 2024 ਦੇ ਵਿੱਚ।
ਅੱਛਾ, ਕਿਉਂਕਿ ਸਾਡਾ ਕਰਨ ਦਾ ਮਕਸਦ ਇਹੀ ਹੈ ਕਿ ਬਹੁਤ ਸਾਰੇ ਬੱਚੇ ਜਾਂ ਨੌਜਵਾਨ ਆਉਂਦੇ ਆ ਬਿਲਕੁਲ ਹੀ ਨਵੇਂ, ਜਿਨ੍ਹਾਂ ਨੂੰ ਕੁਝ ਨਹੀਂ ਮਿਲਦਾ ਨਾ, ਕੁਝ ਨਹੀਂ ਪਤਾ ਹੁੰਦਾ, ਹਨਾ, ਉੱਥੋਂ ਆ ਕੇ ਇੱਥੇ ਜਹਾਜ਼ ਤਾਂ ਉਤਰ ਜਾਂਦੇ ਆ, ਉਹਨਾਂ ਨੂੰ ਆਪਣੀ ਯੂਨੀਵਰਸਿਟੀ ਦਾ ਵੀ ਕਈਆਂ ਨੂੰ ਪਤਾ ਨਹੀਂ ਹੁੰਦਾ, ਤੇ ਕੰਮ ਕਰਨਾ ਉਹਨਾਂ ਨੂੰ ਔਖਾ ਹੈ, ਕਿਉਂਕਿ ਇੱਥੇ ਕੰਮ ਜਿਹੜਾ ਕੰਸਟਰਕਸ਼ਨ ਦਾ ਮਿਸਤਰੀਆਂ ਵਾਲਾ ਉਹ ਹੈਵੀ ਆ, ਉੱਥੇ ਕਿਸੇ ਨੇ ਕੀਤਾ ਨਹੀਂ ਹੁੰਦਾ ਜੀ।
ਹਾਂਜੀ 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 ਮਿਸਤਰੀਆਂ ਉਹ ਥੋੜ੍ਹਾ ਕਾਫੀ ਹਾਰਡ, ਹਾਂ ਉਹ ਹਾਰਡ ਹੋ ਜਾਂਦਾ ਫਿਰ ਬੰਦੇ ਕਾਫੀ ਡਰਾਈਵਿੰਗ ਇਸੇ ਕਰਕੇ ਆ ਰਹੇ ਹੁਣ। ਡਰਾਈਵਿੰਗ ਇੰਨੀ ਔਖੀ ਨਹੀਂ ਹੈਗੀ, ਥੋੜ੍ਹੇ ਰੂਲ ਫੋਲੋ ਕਰਨੇ ਪੈਂਦੇ ਆ ਤੁਹਾਨੂੰ ਬਸ।
ਹਾਂਜੀ।
ਉਹ ਆਪਾਂ ਜਿੱਦਾਂ ਥੋੜ੍ਹਾ ਛੇਤੀ ਪੰਜਾਬੀ ਸਮਝਾ ਕੇ ਥੋੜ੍ਹਾ ਜਲਦੀ ਬੰਦਾ ਪਿਕਅਪ ਕਰ ਜਾਂਦਾ। ਜਦੋਂ ਬੰਦੇ ਗੋਰਿਆਂ ਨਾਲ ਸਿੱਖਦੇ ਆ, ਉਹ ਇੰਗਲਿਸ਼ ਬੰਦੇ ਨੂੰ ਟਾਈਮ ਲੱਗ ਜਾਂਦਾ ਸਿੱਖਣ ਨੂੰ, ਠੀਕ ਹੈ ਨਾ।
ਹੂੰ।
ਇਸ ਕਰਕੇ ਆਪਾਂ ਪੰਜਾਬੀ 'ਚ ਬੰਦੇ ਨੂੰ ਇੰਸਟਰਕਸ਼ਨਾਂ ਦਈਆਂ, ਸਾਰੇ ਸਮਝਾਈ ਤਾਂ ਪੰਜਾਬੀ 'ਚ ਵੀ ਇੱਦਾਂ ਇੱਦਾਂ ਕਰਨਾ।
ਇਹ ਤੁਹਾਡੇ ਸ਼ਰਤਾਂ ਕੀ ਰੱਖੀਆਂ ਹੋਈਆਂ ਨੇ ਜੀ?
ਸ਼ਰਤਾਂ ਇੱਦਾਂ ਕੋਈ ਖਾਸ ਨਹੀਂ, ਪਹਿਲਾਂ ਬੰਦੇ ਨੂੰ ਕਾਰ ਦਾ ਟੈਸਟ ਪਾਸ ਕਰਨਾ ਪੈਣਾ, ਜੇ ਲੌਰੀ ਪਾਸ ਕਰਨੀ ਹੈ, ਟਰੱਕ ਦਾ ਪਾਸ ਕਰਨਾ, ਠੀਕ ਹੈ।
ਹੂੰ।
ਕਾਰ ਦੇ ਵੀ ਆਪਾਂ ਆਪਣੇ ਕੋਲ 4-5 ਕਾਰਾਂ ਹੈਗੀਆਂ, ਨਾਲ ਆਪਣੇ ਹੋਰ ਇੰਸਟਰਕਟਰ ਕੰਮ ਕਰਦੇ ਆ। ਅਤੇ ਕਾਰ ਦਾ ਪਾਸ ਕਰਾ ਕੇ ਉਸ ਤੋਂ ਬਾਅਦ ਨਾਲ ਹੀ ਫਿਰ ਉਹਨੂੰ ਲੌਰੀ ਦਾ ਦਿੰਦੇ ਹਾਂ ਟ੍ਰੇਨਿੰਗ ਲੌਰੀ ਦਾ। ਉਸ ਤੋਂ ਬਾਅਦ ਪ੍ਰੈਕਟਿਸ ਕਰਾ ਕੇ ਫਿਰ ਨਾਲ ਲੌਰੀ ਦਾ ਟੈਸਟ ਵੀ ਪਾਸ ਕਰਾਈਦਾ ਟਰੱਕ ਦਾ।
ਜੀ।
ਹਾਂਜੀ।
ਇਹ ਕਿੰਨੇ ਸਮੇਂ ਦਾ ਹੁੰਦਾ ਜੀ?
ਜਿਹੜਾ ਟਰੱਕ ਦਾ ਇਹ ਤਕਰੀਬਨ 2 ਵੀਕ ਦੇ ਵਿੱਚ ਵਿੱਚ ਹੋ ਜਾਂਦਾ ਕਲੀਅਰ।
ਅੱਛਾ ਜੀ।
ਹਾਂਜੀ, ਕਾਫੀ ਬੰਦੇ ਮੇਰੇ ਤਕਰੀਬਨ ਇੱਕ ਸਾਲ ਦੇ ਵਿੱਚ ਮੈਂ 100 ਤੋਂ ਵੱਧ ਬੰਦੇ ਪਾਸ ਕਰ ਚੁੱਕੇ, ਜਿਹੜੇ ਫਸਟ ਟਾਈਮ 80% ਬੰਦੇ ਫਸਟ ਟਾਈਮ ਪਾਸ ਕਰ ਜਾਂਦੇ।
ਅੱਛਾ।
ਹਾਂਜੀ।
ਤੇ ਕਾਰ ਦਾ ਜੀ?
ਕਾਰ ਦਾ ਵੀ ਹਾਂ ਇੱਦਾਂ ਹੀ, ਕਾਰ ਦਾ ਜਿਹਨੇ ਇੰਡੀਆ ਚਲਾਈ ਹੁੰਦੀ ਹੈ ਉਹਦੇ ਲਈ ਤਾਂ ਈਜ਼ੀ ਹੋ ਜਾਂਦਾ, ਉਹਨੂੰ ਤਾਂ ਬਸ 10 ਕੁ ਲੈਸਨ, 8-10 ਲੈਸਨ ਦੇ ਕੇ ਜਿਹਨੇ ਚਲਾਈ ਹੁੰਦੀ ਹੈ। ਜਿਹਨੇ ਨਹੀਂ ਚਲਾਈ ਉਹਨੂੰ ਥੋੜ੍ਹੇ ਐਕਸਟਰਾ ਹੋ ਜਾਂਦੇ, ਲੈਸਨ ਲੈਣੇ ਪੈ ਜਾਂਦੇ ਆ, ਬਾਕੀ ਇੰਨਾ ਕੋਈ ਔਖਾ ਨਹੀਂ ਕਾਰ ਦਾ ਵੀ।
ਜੀ।
ਹਾਂਜੀ।
ਤੇ ਇੱਕ ਪਹਿਲਾਂ ਤੁਸੀਂ ਆਪਣਾ ਨੰਬਰ ਹੈ ਜਿਹੜਾ ਉਹ ਮੈਂਸ਼ਨ ਕਰ ਦਿਓ, ਬੋਲ ਦਿਓ ਜੀ।
ਹਾਂਜੀ, 07812222224।
ਹਾਂ, ਤੇ ਇਹ ਨੰਬਰ ਆਪਾਂ ਸਕਰੀਨ ਤੇ ਵੀ ਲਾਉਣਾ ਜੀ।
ਹਾਂਜੀ।
ਤੇ ਦੂਸਰਾ ਤੁਸੀਂ ਹੁਣ ਸਾਨੂੰ ਥੋੜ੍ਹਾ ਜਿਹਾ ਰੋਡ ਦੇ ਉੱਤੇ ਕੁਛ ਜਿਵੇਂ ਹੁੰਦੀਆਂ ਨੇ ਕੁਝ ਸ਼ਰਤਾਂ ਜਿਹੜੀਆਂ ਇੱਥੋਂ ਦੇ ਰੋਡ ਦੇ ਅਸੂਲ ਨੇ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਤਾਂ ਨਹੀਂ ਫੋਲੋ ਕਰਦੇ, ਇੱਥੇ ਆ ਕੇ ਤਾਂ ਹਰ ਇੱਕ ਬੰਦਾ ਫੋਲੋ ਕਰਦਾ ਜੀ, ਤੇ ਉਹ ਸਾਨੂੰ ਜ਼ਰੂਰ ਇੱਕ ਗੇੜਾ ਦਵਾ ਦਿਓ ਜੀ, ਨਾਲ ਤੁਹਾਨੂੰ ਦੱਸ ਦਿਓ ਜੀ।
ਹਾਂਜੀ। ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਦਾ। ਹਾਂਜੀ, ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ, ਚਲੋ ਜੀ, ਠੀਕ ਹੈ, ਓਕੇ।
ਹਾਂਜੀ
ਹੁਣ ਜਿਸ ਤਰ੍ਹਾਂ ਆਪਾਂ ਜਾਣਾ, ਹੁਣ ਆਪਾਂ ਯਾਰਡ ਚੋਂ ਬਾਹਰ ਨਿਕਲ ਰਹੇ ਹਾਂ ਇੱਥੇ, ਹੁਣ ਤੁਸੀਂ ਦੇਖੋ, ਠੀਕ ਹੈ।
ਹਾਂਜੀ ਹਾਂਜੀ
ਹੁਣ ਆਪਾਂ ਜੇ ਆਪਾਂ ਇੱਥੋਂ ਲੈਫਟ ਜਾਣਾ, ਠੀਕ ਹੈ, ਹੁਣ ਸਾਡੇ ਲਈ ਗਿਵ ਵੇ, ਆਪਾਂ ਰੋਡ ਦੇ ਉੱਤੇ ਜਾਣਾ, ਠੀਕ ਹੈ।
ਹਾਂਜੀ ਹਾਂਜੀ
ਇੱਥੇ ਆਪਾਂ ਮਿਰਰਸ ਦੇਖ ਕੇ ਲੈਫਟ ਸਿਗਨਲ ਦੇਣਾ ਪਹਿਲਾਂ, ਠੀਕ।
ਹਾਂਜੀ
ਇੱਥੇ ਰੋਕ ਕੇ ਦੇਖ ਕੇ ਦੋਨੋਂ ਸਾਈਡ ਦੀ ਟ੍ਰੈਫਿਕ ਦੇਖਣੀ ਆਪਾਂ, ਠੀਕ ਹੈ। ਹੁਣ ਦੇਖੋ ਉਧਰ ਲੈਫਟ, ਉਹ ਕਾਰ ਲੈਫਟ ਮੁੜ ਰਹੀ ਹੈ, ਰਾਈਟ ਮੁੜ ਰਹੀ ਹੈ, ਇਸ ਕਰਕੇ ਆਪਾਂ ਜਾ ਸਕਦੇ ਹਾਂ ਇੱਧਰ ਦੇਖ ਕੇ, ਠੀਕ ਹੈ।
ਜੀ ਹਾਂਜੀ ਹਾਂਜੀ
ਹਾਂਜੀ, ਇੱਥੇ ਆ ਕੇ ਆਪਾਂ ਹੁਣ ਦੇਖ, ਆਪਾਂ ਇੱਥੋਂ ਲੈਫਟ ਹੋ ਗਿਆ, ਠੀਕ ਹੈ।
ਹਾਂਜੀ
ਇੱਥੇ ਫਿਰ ਮਿਰਰ ਦੇਖ ਕੇ ਲੈਫਟ ਸਿਗਨਲ ਦੇ ਦੇਣਾ ਆਪਾਂ ਨਾਲ, ਤੇ ਆਪਾਂ ਇੱਥੋਂ ਲੈਫਟ ਜਾਣਾ, ਠੀਕ ਹੈ।
ਜੀ ਜੀ ਜੀ
ਐਵਰੀ ਨਿਊ ਰੋਡ 'ਚ ਆ ਕੇ ਮਿਰਰਸ ਦੇਖਣੇ ਆ ਤੇ ਸਪੀਡ ਪਿਕਅਪ ਕਰਨੀ ਛੇਤੀ, ਤਾਂ ਕਿ ਪਿਛਲੀ ਟ੍ਰੈਫਿਕ ਜਿਹੜੀ ਸਲੋ ਡਾਊਨ ਨਾ ਹੋਵੇ, ਠੀਕ ਹੈ।
ਹਾਂਜੀ ਹਾਂਜੀ
ਉਹ ਖਿਆਲ ਰੱਖਣਾ, ਬੈਂਡ ਤੇ ਆਪਣਾ ਥੋੜਾ ਸਲੋ ਹੋ ਕੇ ਦੂਰ ਤੱਕ ਦੇਖਣਾ ਵੀ ਕੋਈ ਅੱਗੇ ਕੋਈ ਟ੍ਰੈਫਿਕ ਹੈਗੀ ਆ, ਉਹਦਾ ਧਿਆਨ ਰੱਖਣਾ ਆਪਾਂ, ਠੀਕ ਹੈ।
ਹਾਂਜੀ ਹਾਂਜੀ
ਤੇ ਬਾਕੀ ਰੋਡ ਫੋਲੋ ਕਰਨਾ ਅੱਗੇ, ਸੇਮ ਇੰਸਟਰਕਸ਼ਨਸ ਹੈ, follow the road ahead all the time.
ਹਾਂਜੀ
ਜੇ ਤੁਸੀਂ ਲੈਫਟ ਰਾਈਟ ਟਰਨ ਕਰਨਾ, ਤੁਹਾਨੂੰ ਐਗਜ਼ਾਮੀਨਰ ਨੇ ਪਹਿਲਾਂ ਦੱਸਣਾ ਵੀ ਆਪਾਂ ਲੈਫਟ ਜਾਣਾ ਕਿ ਰਾਈਟ ਜਾਣਾ, ਠੀਕ ਹੈ।
ਠੀਕ ਹੈ ਜੀ।
ਹਾਂਜੀ
ਇੱਥੇ ਜਿਹੜੀ ਸਪੀਡ ਦੀ ਲਿਮਟ ਹੈ ਜਾਂ ਆਪਾਂ ਕਹਿ ਲਈਏ ਉਹ ਕੈਮਰੇ ਤੇ?
ਹਾਂਜੀ, ਰੋਡ ਦੀ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ 'ਚ ਨਾਰਮਲੀ 30 ਹੁੰਦੀ ਹੈ, ਕਈ ਜਗ੍ਹਾ ਹੁਣ 20 ਵੀ ਕਰਤੀ ਹੈ, ਫਿਰ ਉਹਨਾਂ ਸਾਈਨ ਲੱਗੇ ਹੁੰਦੇ 20, ਜੇ 30 ਆ ਉੱਥੇ ਕੋਈ ਸਾਈਨ ਨਹੀਂ ਹੁੰਦਾ, ਠੀਕ ਹੈ।
ਠੀਕ ਹੈ ਜੀ।
ਇਹ ਜਦੋਂ ਸਟਾਰਟਿੰਗ ਦੇ ਇੱਕ 30 ਸਾਈਨ ਆਉਣਾ, ਮੁੜ ਕੇ 30 ਦਾ ਸਾਈਨ ਨਹੀਂ ਆਉਣਾ ਹੈਗਾ, ਠੀਕ ਹੈ।
ਜੀ ਜੀ ਜੀ
ਤੇ ਜਿੱਥੇ ਵੀ ਅੱਜ ਦਾ ਰੋਡ ਰੈਸਟ੍ਰਿਕਸ਼ਨ ਲੱਗੀ ਹੈ 7.5 ਟਨ, ਆਪਾਂ ਇੱਧਰ ਟਰੱਕ ਨਹੀਂ ਲੈ ਕੇ ਜਾ ਸਕਦੇ, ਠੀਕ ਹੈ।
ਠੀਕ ਹੈ ਜੀ।
ਹੁਣ ਜਿੱਦਾਂ ਨੈਕਸਟ ਰਾਊਂਡ ਅਬਾਊਟ ਆ ਰਿਹਾ, ਉੱਥੇ ਐਗਜ਼ਾਮੀਨਰ ਤੁਹਾਨੂੰ ਕਹਿਣਾ next roundabout we turning left, first exit. So ਆਪਾਂ ਪਹਿਲਾਂ ਇੱਥੇ ਆ ਕੇ ਮਿਰਰਸ ਦੇਖ ਕੇ ਸਿਗਨਲ ਦੇਣਾ ਲੈਫਟ ਦਾ, ਤੇ then ਆਪਾਂ ਪ੍ਰਾਇੋਰਟੀ ਰਾਊਂਡ ਅਬਾਊਟ ਹਮੇਸ਼ਾ ਰਾਈਟ ਤੋਂ ਜਿਹੜਾ ਆ ਰਿਹਾ, ਜਿਹੜਾ ਆਲਰੇਡੀ ਰਾਊਂਡ ਅਬਾਊਟ ਦੇ ਵਿੱਚ ਹੈ ਜਾਂ ਰਾਈਟ ਤੋਂ ਆ ਰਿਹਾ, ਉਹਦੀ ਪ੍ਰਾਇੋਰਟੀ ਆ।
ਹਾਂਜੀ ਹਾਂਜੀ
ਆਪਾਂ ਉਹ ਟ੍ਰੈਫਿਕ ਦੇਖਣੀ ਆ ਪਹਿਲਾਂ ਜਿਹੜੀ ਟ੍ਰੈਫਿਕ ਰਾਈਟ ਤੋਂ ਆ ਰਹੀ ਹੈ, ਠੀਕ ਹੈ।
ਹਾਂਜੀ ਠੀਕ ਹੈ ਜੀ।
ਹੁਣ ਜਿਸ ਤਰ੍ਹਾਂ ਰਾਈਟ ਤੋਂ ਆ, ਕਾਰ ਤੋਂ ਬਾਅਦ ਕਲੀਅਰ, ਅੱਗੇ ਆਪਾਂ ਫਿਰ ਐਂਟਰ ਕਰਨਾ, ਠੀਕ ਹੈ।
ਹਾਂਜੀ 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 ਹਾਂਜੀ
ਹਾਂਜੀ, ਹੁਣ ਆਪਾਂ ਐਂਟਰ ਕਰਕੇ ਹੁਣ ਸਾਡੀ ਪ੍ਰਾਇੋਰਟੀ ਹੋ ਗਈ, ਠੀਕ ਹੈ।
ਹਾਂਜੀ
ਹਾਂਜੀ, ਬਸ ਇੱਦਾਂ ਲੈਫਟ ਤੇ ਅੱਗੇ ਫਿਰ every new road mirrors then speed, ਠੀਕ ਹੈ।
ਹੂੰ ਹੂੰ
ਜਦੋਂ ਟਰਨ ਕਰਨਾ, ਕਰਵ ਦਾ ਧਿਆਨ ਰੱਖਣਾ, ਕਰਵ ਨੂੰ ਟਾਇਰ ਟੱਚ ਨਹੀਂ ਹੋਣਾ ਚਾਹੀਦਾ ਕਰਵ ਨੂੰ।
ਠੀਕ ਹੈ ਜੀ।
ਹਾਂ
ਤੇ ਜਿਵੇਂ ਇੱਥੋਂ ਦੇ ਆਪਾਂ ਦੇਖਿਆ ਜਾਵੇ, ਜੇ ਤੁਸੀਂ ਜਿਵੇਂ ਇਹਦੇ ਵਿੱਚ ਕੋਈ ਲਿਮਟ ਰੱਖੀ ਹੈ ਜਾਂ ਕਾਰ ਦੇ ਵਿੱਚ ਲਿਮਟ ਹੈ ਵੀ ਅਸੀਂ ਉਹਦੇ ਵਿੱਚ 5 ਬੰਦੇ, 3 ਪਿੱਛੇ ਜਾਂ 2 ਅੱਗੇ ਨੇ, ਜੇ ਉੱਥੇ ਆਪਾਂ ਓਵਰ ਲਿਮਟ ਤੋਂ ਵੱਧ ਚੱਲਦੇ ਹਾਂ ਤਾਂ ਉਹਦਾ ਕੀ ਇੱਥੇ ਜੁਰਮਾਨਾ ਹੁੰਦਾ ਜੀ?
ਹਾਂਜੀ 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 ਹਾਂਜੀ, ਫਿਰ ਤੁਹਾਨੂੰ ਫਾਈਨ ਪੁਆਇੰਟਸ ਵੀ ਮਿਲ ਸਕਦੇ ਆ, ਫਾਈਨ ਵੀ ਹੋ ਸਕਦਾ ਜੇ ਆਪਾਂ ਲੈ ਕੇ ਜਾਂਦੇ। ਉਹ ਜਿੰਨੇ ਜੇ ਪੰਜ ਸੀਟ, ਪੰਜ ਪੈਸੇਂਜਰ ਆ, ਪੰਜ ਹੀ ਲਿਜਾ ਸਕਦੇ ਆ, ਠੀਕ ਹੈ।
ਜੀ
ਜਿੰਨੇ ਸੀਟ ਬੈਲਟਸ ਹੈਗੀਆਂ ਉਨੀਆਂ ਹੀ ਬੰਦੇ ਪੈਸੇਂਜਰ ਬਿਠਾ ਸਕਦੇ, ਜ਼ਿਆਦਾ ਨਹੀਂ, ਜਿੰਨੀਆਂ ਸੀਟ ਬੈਲਟਸ ਹੈਗੀਆਂ ਉਹਦੇ ਵਿੱਚ।
ਜੀ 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 ਹਾਂਜੀ ਹਾਂਜੀ ਹਾਂਜੀ। ਜਿਵੇਂ ਕਈ ਵਾਰੀ ਬੈਲਟ ਨਹੀਂ ਲੱਗੀ ਹੁੰਦੀ ਤਾਂ ਅੱਗੇ।
ਹਾਂ ਹਾਂ, ਬੈਲਟ ਦਾ ਵੀ ਫਾਈਨ ਆ, ਫੋਨ ਤਾਂ ਬਿਲਕੁਲ ਯੂਜ਼ ਹੀ ਨਹੀਂ ਕਰ ਸਕਦੇ ਆਪਾਂ ਰੋਡ ਇਹਦੇ ਵਿੱਚ ਚਲਾਉਂਦੇ ਹੋਏ।
ਹਾਂਜੀ, ਇਹ ਸਾਰੇ ਕੈਮਰੇ ਤੇ ਹੁੰਦੇ ਆਨਲਾਈਨ ਜੀ?
ਸਾਰਾ ਕੁਛ, ਹਾਂਜੀ, ਬਹੁਤ ਕੈਮਰੇ ਅੱਜ ਕੱਲ੍ਹ ਤਾਂ ਹੁਣ ਤਾਂ ਬਹੁਤ ਜ਼ਿਆਦਾ ਕੈਮਰੇ ਲੱਗੇ ਹੋਏ ਆ।
ਤੇ ਕਿਤੇ ਪੁਲਿਸ ਵੀ ਰੋਕ ਸਕਦੀ ਹੈ ਜਿਵੇਂ ਟ੍ਰੈਫਿਕ ਹੈ?
ਹਾਂਜੀ, ਜਿੱਦਾਂ ਰਿਸਟ੍ਰਿਕਸ਼ਨਾਂ ਦੇਖੋ, ਲੋ ਬ੍ਰਿਜ ਵੀ ਦੇਖਣਾ ਪੈਣਾ ਹੈ ਆਪਾਂ ਨੂੰ ਇਹਦੇ ਵਿੱਚ, ਟਰੱਕ ਦੇ ਵਿੱਚ ਨਾ, ਜੇ ਕਿਤੇ ਲੋ ਬ੍ਰਿਜ ਦਾ ਸਾਈਨ ਆ ਗਿਆ।
ਹਾਂਜੀ।
ਹਾਂਜੀ, ਉਹ ਆਪਾਂ ਨੂੰ ਦੇਖਣਾ ਪੈਣਾ, ਠੀਕ ਹੈ ਨਾ। ਇੱਥੋਂ ਆਪਾਂ ਹੁਣ ਜਿੱਦਾਂ ਰਾਊਂਡ ਤੋਂ ਲੈਫਟ ਕਰਨਾ, ਫਸਟ ਐਗਜ਼ਿਟ, ਮਿਰਰ ਦੇਖ ਕੇ ਆਪਾਂ ਲੈਫਟ ਸਿਗਨਲ ਦੇ ਦੇਣਾ, ਠੀਕ ਹੈ।
ਠੀਕ। ਹਾਂਜੀ। ਮਤਲਬ ਸ਼ੀਸ਼ੇ ਰਾਹੀਂ ਚੱਲਣਾ ਸਾਰਾ ਦੇਖ ਕੇ।
ਹਾਂ, ਮਿਰਰ ਦੇਖ ਕੇ ਸਿਗਨਲ, ਹੁਣ ਰਾਈਟ ਦੇਖਣਾ ਕਲੀਅਰ ਹੈ ਤੇ ਆਪਾਂ ਜਾਣਾ, ਠੀਕ ਹੈ।
ਹਾਂਜੀ। ਜੀ ਜੀ ਜੀ
ਆਪਾਂ ਰਾਈਟ ਦੀ ਪ੍ਰਾਇੋਰਟੀ ਹਮੇਸ਼ਾ, ਠੀਕ ਹੈ ਨਾ,
ਜੀ। ਮਾਲਕ ਸਾਰਾ ਸ਼ੀਸ਼ੇ ਤੇ ਕੈਮਰਿਆਂ ਦੇ ਸਿਰ ਤੇ ਹੀ ਚੱਲਦਾ ਜੀ।
ਸਾਰਾ ਕੁਝ। ਹਾਂਜੀ, ਤੇ ਵਿਊ ਦੇਖੋ ਅੱਗੇ ਸਾਰਾ ਕੁਝ। ਹੁਣ ਅੱਗੇ ਸਾਈਨ ਆ ਰਿਹਾ, ਦੇਖੋ ਸਾਹਮਣੇ, ਆਪਣੇ ਟਰੱਕ ਦੀ ਹਾਈਟ ਹੈਗੀ 13 ਫੁੱਟ 10 ਇੰਚ, ਦੇਖੋ ਲੱਗੀ, ਠੀਕ ਹੈ।
ਹਾਂਜੀ ਹਾਂਜੀ
ਅੱਗੇ ਸਾਹਮਣੇ ਸਾਈਨ ਲੱਗਾ, ਲੋ ਬ੍ਰਿਜ ਦਾ ਸਾਈਨ ਆ 13 ਫੁੱਟ 3 ਇੰਚ ਦਾ, ਸੋ 13 3 ਇੱਥੇ।
ਹਾਂਜੀ। ਠੀਕ।
ਹੁਣ ਇਹਦੇ ਨਾਲ ਆਪਾਂ ਨੂੰ ਪਤਾ ਵੀ ਸਾਡਾ ਟਰੱਕ ਅਸੀਂ ਸਿੱਧਾ ਨਹੀਂ ਲੈ ਕੇ ਜਾ ਸਕਦੇ, ਉਸ ਤੋਂ ਪਹਿਲਾਂ ਆਪਾਂ ਨੂੰ ਕੋਈ ਟਰਨ ਲੈਣੀ ਪੈਣੀ ਆ, ਠੀਕ ਹੈ।
ਜੀ।
ਉਹਨਾਂ ਨੇ ਤੁਹਾਨੂੰ ਪਹਿਲਾਂ ਵਾਰਨਿੰਗ ਦੇਤੀ ਆ, ਅੱਗੇ ਨਹੀਂ ਲੈ ਕੇ ਜਾ ਸਕਦੇ, ਠੀਕ ਹੈ।
ਵੀ ਇੱਥੇ ਤੁਸੀਂ ਇਸ ਤੋਂ ਉੱਚੀ ਚੀਜ਼ ਹੈ ਜਿਹੜੀ ਨਹੀਂ ਲੈ ਕੇ ਜਾ ਸਕਦੇ। ਹੂੰ।
ਹੁਣ ਸਾਹਮਣੇ ਦੇਖੋ ਰੇਲਵੇ ਬ੍ਰਿਜ ਆ, ਉਹ ਦੇਖੋ ਰੇਲਵੇ ਕ੍ਰਾਸਿੰਗ ਆ, ਉੱਤੇ ਰੇਲਵੇ ਬ੍ਰਿਜ ਲੱਗਾ, ਠੀਕ ਹੈ।
ਹਾਂਜੀ ਹਾਂਜੀ।
ਉੱਥੇ ਹੁਣ 13 3 ਦਾ ਬ੍ਰਿਜ ਆ ਉਹ।
ਜੀ ਜੀ।
ਆਪਣੇ ਟਰੱਕ ਦੀ ਹਾਈਟ ਹੈਗੀ 13 10।
ਹਾਂਜੀ।
ਹੁਣ ਆਪਾਂ ਲਾਈਟਾਂ ਤੋਂ ਲੈਫਟ ਜਾ ਸਕਦੇ ਜਾਂ ਰਾਈਟ ਜਾ ਸਕਦੇ ਹਾਂ, ਠੀਕ ਹੈ, ਅੱਗੇ ਸਿੱਧਾ ਨਹੀਂ ਜਾ ਸਕਦੇ।
ਅੱਗੇ ਨਹੀਂ ਜਾ ਸਕਦੇ। ਜੀ ਜੀ।
ਆ ਦੇਖੋ, ਆ ਵੀ ਰਿਸਟ੍ਰਿਕਸ਼ਨ ਲੱਗਿਆ, ਸਾਈਨ ਬੋਰਡ ਲੱਗਾ ਨਾ, ਓਵਰਹੈਡ ਦਾ ਲਾਈਟ ਔਨ ਹੋ ਗਈ ਆ ਵੀ ਰਾਈਟ ਕਰ ਲਓ ਜਾਂ ਲੈਫਟ ਕਰ ਸਕਦੇ, ਠੀਕ ਹੈ।
ਹਾਂਜੀ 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 ਹਾਂਜੀ। ਪਰ ਤੁਸੀਂ ਅੱਗੇ ਨਹੀਂ ਜਾ ਸਕਦੇ।
ਹਾਂ, ਹੁਣ ਆਪਾਂ ਅੱਗੇ ਨਹੀਂ ਜਾ ਸਕਦੇ।
ਹਾਂਜੀ
ਉਹ ਸਾਹਮਣੇ ਲੱਗਿਆ 4 ਮੀਟਰ 13 ਫੁੱਟ ਦਾ। ਹੁਣ ਆਪਾਂ ਲੈਫਟ ਟਰਨ ਕਰਾਂਗੇ ਇੱਥੋਂ ਲਾਈਟਾਂ ਤੋਂ ਲੈਫਟ ਟਰਨ ਕਰਾਂਗੇ, ਠੀਕ ਹੈ।
ਹਾਂਜੀ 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 ਹਾਂਜੀ। ਉਹ ਹਾਂਜੀ ਹਾਂਜੀ, ਉਹ ਬਿਲਕੁਲ ਅੱਗੇ ਹੈਗਾ ਜੀ ਉਹ।
ਹਾਂਜੀ, ਹਾਂ, ਅੱਗੇ ਜਾ ਕੇ ਸਾਹਮਣੇ ਰੇਲਵੇ ਕ੍ਰਾਸਿੰਗ, ਠੀਕ ਹੈ।
ਹਾਂਜੀ
ਹਾਂ, ਇਹ ਬਸ ਹੁਣ ਆਪਾਂ ਇੱਥੋਂ ਲੈਫਟ ਕਰ ਲੈਣਾ, ਠੀਕ ਹੈ।
ਹਾਂਜੀ ਹਾਂਜੀ।
ਹਾਂਜੀ, ਬਸ।
ਤੇ ਡਰਾਈਵਰੀ ਤੇ ਭਾਜੀ ਫਿਰ ਤੁਸੀਂ ਇੰਡੀਆ ਵੀ ਕਰਕੇ ਆਏ ਹੋ?
ਨਹੀਂ, ਮੈਂ ਇੱਥੋਂ ਸਟਾਰਟ ਕੀਤੀ ਸੀ ਇੰਡੀਆ ਨੇ, ਇੱਥੋਂ ਹੀ ਸਟਾਰਟ ਕੀਤੀ।
ਇੱਥੋਂ ਹੀ ਸਟਾਰਟ ਕੀਤੀ ਹੈ ਜੀ?
ਉਸ ਟਾਈਮ 2000 ਕਿੱਥੋਂ ਕਾਰਾਂ ਸੀ ਇੰਡੀਆ 'ਚ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਵੀ ਗੱਲ ਹੈ ਨਾ, ਉਸ ਟਾਈਮ ਇੰਨੀਆਂ ਕਾਰਾਂ ਹੈ ਨਹੀਂ ਸੀ।
ਹਾਂ, ਨਹੀਂ ਚਲੋ ਆਪਾਂ ਟਰੱਕ ਵਗੈਰਾ ਜਾਂ ਇਹ ਚੀਜ਼ਾਂ ਦਾ ਤਾਂ ਹੁੰਦਾ।
ਹਾਂਜੀ, ਨਹੀਂ, ਮੈਂ ਸਾਰਾ ਕੁਝ ਇੱਥੋਂ ਸਟਾਰਟ ਕੀਤਾ, ਇੱਥੇ ਆ ਕੇ ਮਿਹਨਤ ਕੀਤੀ ਆ।
ਤੇ ਹੁਣ ਜਾਂਦੇ ਹੋ ਇੰਡੀਆ?
ਹਾਂਜੀ, ਜਾਂਦੇ ਹਾਂ।
ਤੇ ਫਿਰ ਉੱਥੇ ਜਦੋਂ ਜਾ ਕੇ ਚਲਾਉਂਦੇ ਹੋ ਇੱਥੋਂ ਚਲਾ ਕੇ, ਤੇ ਫਿਰ ਕਿਵੇਂ ਲੱਗਦਾ ਜੀ?
ਹਾਂ, ਕਾਫੀ ਔਖਾ ਉੱਥੇ ਹੈ, ਰੂਲ ਫੋਲੋ ਨਹੀਂ ਕਰਦੇ ਲੋਕੀ, ਫਿਰ ਅਸੀਂ ਤਾਂ ਇਸ ਹਿਸਾਬ ਨਾਲ ਚੱਲਦੇ ਹੁੰਦੇ, ਪਰ ਇਸ ਕਰਕੇ ਬਹੁਤ ਹਾਰਡ ਆ ਹੁਣ ਉੱਥੇ ਡਰਾਈਵਿੰਗ ਕਰਨੀ।
ਹਾਂਜੀ ਹਾਂਜੀ ਹਾਂਜੀ।
ਇੱਥੇ ਈਜ਼ੀ ਹੈ, ਇੱਥੇ ਰੂਲ ਫੋਲੋ ਕਰਦੇ ਬੰਦੇ ਈਜ਼ੀ ਆ।
ਹੂੰ।
ਹਾਂਜੀ
ਤੇ ਬਾਕੀ ਕਾਫੀ ਚੀਜ਼ਾਂ ਦੇਖਦੇ ਆ ਨਾ, ਕਿਉਂਕਿ ਜਿਵੇਂ ਆਪਣੇ ਐਕਸੀਡੈਂਟ ਕਿੰਨੇ ਹੁੰਦੇ ਆ, ਪਰ ਇੱਥੇ ਨਹੀਂ ਹੁੰਦੇ।
ਹਾਂਜੀ, ਹਾਂ, ਇੱਥੇ ਘੱਟ ਆ ਕਿਉਂਕਿ ਇੱਥੇ ਲੋਕੀ ਰੂਲ ਫੋਲੋ ਕਰਦੇ ਆ, ਇਸ ਕਰਕੇ ਈਜ਼ੀ ਹੋ ਜਾਂਦਾ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਜੇ ਜਿਹਨੇ ਵੀ ਟਰੱਕ ਸਿੱਖਣਾ, ਕਾਰ ਸਿੱਖਣੀ ਆ, ਆਪਾਂ ਡਰਾਈਵ ਸਿਖਾਉਂਦੇ ਆ, ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ। ਇੱਥੇ ਬਰਮਿੰਘਮ ਸਮੈਜਿਕ ਦੇ ਵਿੱਚ ਆ ਆਪਣਾ, ਠੀਕ ਹੈ, ਆਫਿਸ ਹੈਗਾ ਆਪਣੇ ਬਰਟਮ ਰੋਡ ਤੇ।
ਹਾਂਜੀ ਹਾਂਜੀ। ਜੀ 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 ਜੀ।
ਹਾਂਜੀ, ਠੀਕ ਹੈ ਨਾ। ਤੇ ਬਾਕੀ
ਤੇ ਹੋਰ ਕੋਈ ਗੱਲਬਾਤ ਸਟੂਡੈਂਟ ਜਾਂ ਕੋਈ ਕਿਸੇ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਜਿਹਨੂੰ ਵੀ, ਹਾਂਜੀ, ਜਿਹਨੂੰ ਵੀ ਕੋਈ ਵੀ ਹੈਲਪ ਦੀ ਲੋੜ, ਆਪਾਂ ਕਰੀ ਦੀ ਹੈਲਪ ਵੱਧ ਤੋਂ ਵੱਧ ਜਿੰਨਾ ਹੋ ਸਕੇ, ਐਦਾਂ ਦੀ ਕੋਈ ਗੱਲ ਨਹੀਂ, ਠੀਕ ਹੈ।
ਜੀ।
ਜਿੰਨੀ ਵੀ ਕੋਈ ਡਰਾਈਵਿੰਗ ਬਾਰੇ ਕਿਸੇ ਨੂੰ ਨੌਲੇਜ ਲੈਣੀ ਹੈ, ਕੁਝ ਵੀ ਹੈ, ਜਦੋਂ ਮਰਜ਼ੀ ਕਾਲ ਕਰ ਸਕਦੇ ਦਿਨੇ, ਡੇ ਟਾਈਮ ਤਕਰੀਬਨ 9 ਤੋਂ ਲੈ ਕੇ ਸ਼ਾਮ ਦੇ 5 ਵਜੇ ਦੇ ਵਿੱਚ, ਆਫਿਸ ਆਵਰਸ।
ਠੀਕ ਹੈ।
ਕਿੰਨੇ ਕਿੰਨੇ ਕੁ ਜਿਹੜੇ ਤੁਸੀਂ ਕਾਰ ਡਰਾਈਵਰ ਨੇ ਉਹ ਬਣਾਤੇ ਤੇ ਇਹ ਆਪਣੇ ਟਰੱਕ ਦੇ?
ਡਰਾਈਵਰ ਕਾਰਾਂ ਦੇ ਤਾਂ ਤਕਰੀਬਨ 4 ਸਾਲ ਚ 2000 ਤੋਂ ਉੱਤੇ ਹੋ ਗਏ ਆ।
ਅੱਛਾ ਜੀ।
ਹਾਂ, ਐਵਰੀ ਈਅਰ 500 ਤੋਂ 600 ਬੰਦਾ ਪਾਸ ਹੋ ਜਾਂਦਾ।
ਅੱਛਾ ਜੀ।
ਹਾਂਜੀ, ਟਰੱਕ ਦੇ ਇੱਕ ਸਾਲ ਦੇ ਵਿੱਚ 100 ਤੋਂ ਉੱਤੇ ਹੋ ਗਏ ਆ।
ਜੀ ਜੀ ਜੀ।
100 ਤੋਂ ਉੱਤੇ, ਹਾਂਜੀ।
ਜੀ।
ਠੀਕ ਆ, ਹਾਂਜੀ।
ਸੋ ਇੱਕ ਵਾਰੀ ਨੰਬਰ ਦੁਬਾਰਾ ਫਿਰ ਰਿਪੀਟ ਕਰ ਦਿਓ ਜੀ ਅਸੀਂ ਉਹਨੂੰ।
ਹਾਂਜੀ, 07812222224, 07812222224।
ਜੀ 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 ਜੀ।
ਹਾਂਜੀ, ਠੀਕ ਆ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Okay, thank you very much.
ਹਾਂਜੀ। ਸੋ ਦੋਸਤੋ, ਕਿਸੇ ਨੂੰ ਵੀ ਜ਼ਰੂਰਤ ਹੈ ਨਾ, ਕਿਸੇ ਨੇ ਟਰੱਕ ਸਿੱਖਣੀ ਹੈ, ਕਾਰ ਸਿੱਖਣੀ ਹੈ ਬਰਮਿੰਘਮ ਦੇ ਵਿੱਚ, ਇੰਗਲੈਂਡ ਆ ਕੇ, ਕਿਉਂਕਿ ਕਾਫੀ ਨੇ ਜਿਹੜੇ ਹਲਕਾ ਕੰਮ ਕਰਨਾ ਚਾਹੁੰਦੇ ਨੇ ਪਰ ਉਹਨਾਂ ਤੋਂ ਹੈਵੀ ਕੰਮ ਹੁੰਦਾ ਨਹੀਂ ਤੇ ਕੰਮ ਵੀ ਇੱਥੇ ਹੈਵੀ ਨੇ। ਕਈਆਂ ਨੂੰ ਇੱਥੇ ਆ ਕੇ ਪਤਾ ਲੱਗਦਾ ਜਦੋਂ ਮਿਸਤਰੀਆਂ ਦੇ ਨਾਲ ਜਾ ਕੇ ਬੱਠਲ ਚੱਕਣੇ ਪੈਂਦੇ ਨੇ। ਇਸ ਕਰਕੇ ਉਹ ਸੌਖਾ ਕੰਮ ਕਰਨਾ ਚਾਹੁੰਦੇ ਨੇ। ਤਾਂ ਇਸੇ ਕਰਕੇ ਇਹ ਸਾਡਾ ਜਿਹੜਾ ਮੇਨ ਮਕਸਦ ਸੀਗਾ ਇਹ ਵੀਡੀਓ ਬਣਾਉਣ ਦਾ ਤਾਂ ਹੀ ਸੀ, ਤਾਂ ਕਿ ਜਿਹੜੇ ਨਵੇਂ ਬੱਚੇ ਸਟੂਡੈਂਟ ਜਾਂ ਕੋਈ ਵੀ ਆਉਂਦੇ ਆ ਤਾਂ ਉਹ ਆ ਕੇ ਆਪਣਾ ਇੱਥੇ ਉਹ ਟਰੱਕ ਜਾਂ ਕਾਰ ਸਿੱਖ ਸਕਦੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤਾਂ ਕਿ ਇਹ ਕਿਸੇ ਨਾ ਕਿਸੇ ਸਾਡੇ ਸਟੂਡੈਂਟ ਦੇ ਕਿਸੇ ਵੀ ਮੁਲਕ ਦਾ ਜਿਹੜਾ ਵੀ ਹੈਗਾ ਤਾਂ ਉਹਦੇ ਉਹ ਕੰਮ ਆ ਸਕੇ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।